ਆ ਜਿਹੜਾ ਦਾਣਾ ਮੰਡੀ 'ਚ ਹੋਇਆ ਕਾਰਨਾਮਾ ਕੀਤਾ ਜ਼ਿਮੀਂਦਾਰਾਂ ਦੇ ਨਾਲ, ਨਿਹੱਕ ਤਿੰਨ ਬੰਦੇ ਦੱਸੋ, ਤੇ ਆ 40, 50, 100 ਭਈਆ ਕਹਿੰਦੇ ਪੈ ਗਿਆ ਉਹਨਾਂ ਨੂੰ। ਉਹਨਾਂ ਕੀ ਕਿਹਾ? ਸਿਰਫ ਕਿਸਾਨਾਂ ਦਾ ਕੀ ਮੁੱਦਾ ਹੁੰਦਾ ਵੀ ਸਾਡੀ ਜਿਹੜੀ ਫਸਲ ਆ ਉਹ ਖਰਾਬ ਨਾ ਹੋਵੇ, ਬਾਰਿਸ਼ ਦਾ ਮੌਸਮ ਆ। ਉਹਨਾਂ ਜਾ ਕੇ ਇਹ ਭਈਆਂ ਨੂੰ ਕਿਹਾ ਵੀ ਸਾਡੀ ਜਿਹੜੀ ਮੱਕੀ ਪਈ ਆ ਨਾ ਥੱਲੇ, ਇਹਨੂੰ ਚੱਕ ਕੇ ਆਪਾਂ ਟਰਾਲੀ 'ਚ ਲੱਦ ਦਿਓ, ਜਦੋਂ ਦਿਨ ਲੱਗੂ ਅਸੀਂ ਲਿਆਵਾਂਗੇ। ਇੰਨੀ ਗੱਲ ਕਹਿਣ ਦੀ ਦੇਰ ਉਹਨਾਂ ਦੀ ਪਤਾ ਨੀ ਦਾਰੂ ਪੀਤੀ ਆ, ਡਰਿੰਕ ਕੀਤੀ ਹੋਈ, ਕੋਈ ਏਦਾਂ ਚਾਂਸ, ਉਹ ਆਣ ਕੇ ਬੰਦੇ ਉਹਨਾਂ ਨੂੰ ਤਿੰਨਾਂ ਨੂੰ ਪੈ ਗਏ। ਕਿੱਦਾਂ ਕਿੰਦਾ ਅਜੇ ਤੱਕ ਕੋਈ ਬੋਲ ਨਹੀਂ ਹੋ ਰਿਹਾ। ਤੇ 14 ਸਾਲ ਦਾ ਬੱਚਾ ਜਿਹੜਾ ਦੇਖੋ ਸਵੇਰੇ ਰੋਟੀ ਸ਼ਾਮਾਂ ਲੈ ਗਿਆ ਤੇ ਉਹਦੇ ਤੇ ਸਿਰ 'ਚ ਗੋਲੀ ਕਰ ਦਿੱਤੀ। ਤੇ ਦੂਜਾ ਬੰਦਾ ਜਿਹੜਾ ਮੇਜਰ ਸਿੰਘ ਆ, ਉਹ 40, 42 ਸਾਲ ਦਾ ਬੰਦਾ ਉਹ ਆ ਤੇ ਉਹਦੇ ਸਿਰ 'ਚ ਵੀ ਮਾਰਿਆ ਉਹਦੇ, ਤੇ ਫਿਰ ਉਹਦਾ ਦਾੜ੍ਹੀ ਪੱਟ ਕੇ ਉਹਦਾ ਪਾੜਤੀ ਆ, ਛਾਤੀ ਤੋਂ ਵਾਲ ਲਾਹ ਦਿੱਤੇ। ਇਹ ਕੀ ਕਾਨੂੰਨ ਆ ਕਿੱਥੋਂ ਦਾ? ਇਹ ਭਈਆਂ ਨੂੰ ਇੰਨੀ ਖੁੱਲ੍ਹ ਮਿਲ ਗਈ ਸਾਡੇ ਪੰਜਾਬ 'ਚ ਵੀ ਆਪਾਂ ਇੱਥੇ ਆਣ ਕੇ ਵੀ ਆ ਜ਼ਿਮੀਂਦਾਰਾਂ ਨੂੰ ਕੁੱਟ ਮਾਰ ਕਰਨੀ ਹੈ।
ਯਾਰ, ਅਸੀਂ ਥੋੜੀ ਬਹਿਸ ਨਾਮ ਪੁੱਛਦਾ ਮੈਨੂੰ ਪਹਿਲਾਂ, ਜਿਹੜਾ ਸਾਡੇ ਬੰਦੇ ਦਾ ਸਿਰ ਪਾਟਾ, ਉਹਨੂੰ ਦੇਖ ਲਈਏ ਕਿੱਥੇ ਆ। ਚਲੋ ਉੱਥੇ ਚਲੋ ਹਸਪੀਟਲ। ਮੋੜ ਮੋੜ।
ਸਾਡੇ ਨਾਲ ਸਗੋਂ ਉਲਟਾ ਨੁਕਸਾਨ ਕਰਤਾ ਸਗੋਂ ਉਹਨਾਂ ਨੇ ਮਾਰ ਕੇ। ਭਈਏ ਤੁਸੀਂ ਭਰ ਕੇ ਜਿੱਦਾਂ ਮਰਜ਼ੀ ਕੁੱਟੋ, ਫੜੋ, ਜੋ ਮਰਜ਼ੀ ਕਰੋ ਉਹਨਾਂ ਨੂੰ।
ਹਾਂਜੀ, ਮਾੜਾ ਜਿਹਾ ਬਣਾ ਲਿਓ। ਕੱਲ੍ਹ ਨੂੰ ਆਪਾਂ ਉਹ ਵੀ
ਆਹ ਦੇਖੋ, ਆਹ ਸ਼ੀਸ਼ਾ ਬੂਹਾ ਤੋੜ ਕੇ ਸਾਰਾ।
ਆਹ ਝੱਲ ਵਾਲੇ ਬਦਮਾਸ਼ ਬਣੇ ਫਿਰਦੇ, ਕੱਲ੍ਹ ਨੂੰ ਦੇਖਦੇ ਇਹਨਾਂ ਨੂੰ। ਆਹ ਬਣਾਇਓ ਜੀ ਰਿਕਾਰਡਿੰਗ, ਸਾਰੀ ਵੀਡੀਓ ਬਣਾਇਓ।
ਤੁਹਾਡਾ ਤੇ ਕੀ ਪੂਰੀ ਘਟਨਾ ਹੋਈ?
ਮੇਰਾ ਮੇਜਰ ਸਿੰਘ ਨਾਂ ਹੈ, ਪਿੰਡ ਝਾਲੇ ਵਾਲਾ। ਮੈਂ ਸ਼ਾਮੀਂ ਗਿਆ ਸੀ ਉੱਥੇ ਆੜ੍ਹਤ ਤੇ ਕੱਦ ਕਰਕੇ ਬਾੜ ਸਾਹਿਬ ਦੇ।
ਕਿਹੜੀ ਆੜ੍ਹਤ ਤੇ? ਅੱਛਾ ਜੀ।
ਤੇ ਉੱਥੇ ਨਾ ਮੱਕੀ ਫੋਲੀ ਪਈ ਸੀ ਪਰਸੋਂ ਦੀ। ਕੱਲ੍ਹ ਧੁੱਪ ਨਹੀਂ ਲੱਗੀ ਤੇ ਅੱਜ ਉਹਨਾਂ, ਕੱਲ੍ਹ ਵੀ ਫੋਲੀ ਥੋੜ੍ਹੀ ਜਿਹੀ ਤੇ ਅੱਜ ਵੀ ਫੋਲੀ ਆ। ਤੇ ਅੱਜ ਵੀ ਸੁੱਕੀ ਨਹੀਂ। ਮੈਂ ਦੁਪਹਿਰੇ ਵੀ ਉਹਨਾਂ ਕੋਲ ਗਿਆ, ਮੈਂ ਕਿਹਾ ਇਹਨੂੰ ਵਿੱਚ ਦੀ ਬੇਲਚੇ ਮਾਰੋ, ਇਹ ਸੁੱਕ ਜੂਗੀ। ਤੇ ਉਹ ਮੇਰੇ ਆਖੇ ਓਨਾ ਕੁ ਲੱਗੇ, ਮੁੜ ਕੇ ਫੇਰ ਜਾ ਕੇ ਬੈਂਚ ਤੇ ਸੌਂ ਗਏ। ਹੁਣ ਮੈਂ ਕੱਦ ਕਰਕੇ ਆਇਆ ਤੇ ਫੇਰ ਉਹ ਜਾ ਕੇ ਬੈਂਚ ਤੇ ਸੁੱਤੇ। ਮੈਂ ਕਿਹਾ ਜੇ ਤੁਸੀਂ ਮੱਕੀ ਨਹੀਂ ਫੋਲਣੀ, ਟਰਾਲੀ ਬਾਹਰ ਖੜ੍ਹੀ ਆ, ਤੁਸੀਂ ਵਿੱਚ ਲੱਦ ਦਿਓ, ਸਵੇਰ ਦਾ ਮੀਂਹ ਆ ਤੇ ਅਸੀਂ ਇਹਨੂੰ ਘਰੇ ਲੈ ਜਾਈਏ, ਜਦੋਂ ਮੀਂਹ ਦਾ ਹਟ ਜੂਗਾ ਤਾਂ ਅਸੀਂ ਬਾਹਰ ਚ ਲਿਆਵਾਂਗੇ ਇੱਥੇ ਮੰਡੀ। ਉਹ ਜੀ ਇੰਨੀ ਗੱਲ ਕਹੀ ਉਹਨਾਂ ਨੂੰ ਤੇ ਉਹ ਜਿੰਨੇ ਅੰਦਰ ਭਈਏ ਬੈਠੇ, ਉਹਨਾਂ ਨੇ ਇੱਦਾਂ ਮੈਂ ਬਾਂਹ ਤੋਂ ਫੜਿਆ ਵੀ ਆਹ ਮੱਕੀ ਲੱਦ ਦੋ। ਉਹ ਜਿੰਨੇ ਬਾਹਰ ਭਈਏ, 100 ਭਈਆ ਹੋਣਾ, ਉਹਨਾਂ ਕਿਸੇ ਦੇ ਬੇਲਚਾ ਆ, ਕਿਸੇ ਦੇ ਹੱਥ 'ਚ ਰੋੜਾ ਆ, ਸਾਡੇ ਉਹਨਾਂ ਛੱਡਤਾ। ਬਾਪੂ ਦੇ ਵੀ ਡਾਂਗ ਮਾਰੀ, ਮੇਰੇ ਗੁੱਟ ਤੇ ਵੀ ਮਾਰੀ ਤੇ ਮੁੰਡੇ ਦਾ ਸਿਰ ਵੀ ਪਾੜਿਆ। ਤੇ ਇੱਥੋਂ ਨਿਕਲੇ ਤੇ ਮੁੜ ਕੇ ਪਰਲੀ ਦੁਕਾਨ ਤੇ ਚਲੇ ਗਏ। ਜਿਹੜੇ ਬਾਹਰ ਸੀਗੇ 100 ਭਈਆ, ਉਹਨਾਂ ਰੋੜੇ ਸ਼ੁਰੂ ਕਰਤੇ ਤੇ ਉਹਨਾਂ ਦੇ ਸ਼ੀਸ਼ਿਆਂ 'ਚ ਰੋੜੇ ਵੱਜੇ।
ਪਰ ਉਹ ਤਾਂ ਕਹਿੰਦੇ ਸ਼ੀਸ਼ੇ ਦੇ ਰੋੜੇ ਤੁਸੀਂ ਮਾਰੇ ਆ।
ਅਸੀਂ ਕਿੱਥੋਂ ਮਾਰ ਲਾਂਗੇ? ਮੇਰੇ ਨਾਲ ਤਾਂ ਜਵਾਕ ਹੀ ਨਿੱਕੇ ਨਿੱਕੇ, ਮੇਰਾ ਤਾਂ ਗੁੱਟ ਪਹਿਲਾਂ ਹੀ ਤੋੜਤਾ ਸੀ ਬਾੜ ਸਾਹਿਬ ਦੀ ਦੁਕਾਨ ਤੇ, ਸਿਰ ਬਾਪੂ ਦਾ ਪਾੜਤਾ ਸੀ, ਰੋੜੇ ਕੀ ਮਾਰਨੇ? ਤੁਸੀਂ ਦੱਸੋ, ਮੈਂ ਮਾਰ ਸਕਦਾ ਇਹਨਾਂ?
ਕਿੰਨੇ ਜਣੇ ਜ਼ਖਮੀ ਹੋਏ ਤੁਹਾਡੇ?
ਜ਼ਖਮੀ ਅਸੀਂ ਤਿੰਨ ਜਣੇ ਹੋਏ ਜੀ।
ਕੀ ਕੀ ਨਾਮ ਉਹਨਾਂ ਦੇ?
ਇੱਕ ਮਨਕੀਰਤ, ਇੱਕ
ਕੀ ਕੀ ਨਾਮ ਆ?
ਇੱਕ ਮਨਕੀਰਤ 14 ਸਾਲ ਦਾ ਤੇ ਬਾਪੂ ਮੇਰਾ ਮਹਿੰਦਰ ਸਿੰਘ, ਉਹ ਹੈਗਾ 85 ਸਾਲ ਦਾ।
ਬਾਪੂ ਜੀ ਦਾ ਕੀ ਹੋਇਆ?
ਉਹਦਾ ਸਿਰ ਪਾੜਤਾ ਜੀ, ਉਹਦੇ ਟਾਂਕੇ ਲੱਗੇ ਸਿਰ 'ਚ।
ਉਹ ਕਿਹਨੇ ਪਾੜਿਆ?
ਉਹਨਾਂ ਭਈਆਂ ਨੇ।
ਹੁਣ ਕੀ ਮੰਗ ਕੀ ਕਰਨਾ ਚਾਹੁੰਦੇ ਹੋ?
ਮੰਗ ਕਰਦੇ ਵੀ ਇਹ ਭਈਏ ਆੜਤਾਂ ਤੇ ਬੈਠੇ ਆ ਤੇ ਆੜਤਾਂ ਦੇ ਜਿਹੜੇ ਮੁਨੀਮ ਆ, ਉਹ ਸਾਡੇ ਗਲ ਪੈਂਦੇ ਆ। ਜਿਹੜੇ ਸਾਡੇ ਉੱਥੇ ਘੁੱਗੀ ਸਾਹਿਬ ਆ ਉੱਤੇ ਉਹਨਾਂ ਦਾ ਪੱਲੇਦਾਰ, ਉਹ ਮੈਂ ਕਿਹਾ ਵੀ ਇਹਨਾਂ ਨੂੰ ਸਮਝਾ ਕੋ, ਕਹਿੰਦਾ ਨਹੀਂ, ਇਹ ਮੇਰੇ ਹੀ ਆ। ਤੇ ਉਹਨੇ ਆਪਦੀ ਕਰਤੂਤੀ 'ਚ ਸਾਨੂੰ ਕਟਾਇਆ ਉੱਤੇ, ਮੇਰੀ ਦਾੜ੍ਹੀ ਪੱਟੀ ਤੋਂ। ਆਹ ਦੇਖੋ ਬਨੈਣ ਮੇਰੀ, ਆਹ ਚੀੜੀ ਹੇ ਨਹੀਂ ਪਾਟੀ, ਮੇਰੇ ਡੰਡੇ ਬਹੁਤ ਮਾਰੇ ਪਿੱਛੇ।
ਤੇ ਦਾਣਾ ਮੰਡੀ 'ਚ ਕੀ ਘਟਨਾਕ੍ਰਮ ਵਾਪਰਿਆ ਅੱਜ?
ਦੇਖੋ ਜੀ, ਮੇਰਾ ਨਾਮ ਮੁਖਤਿਆਰ ਸਿੰਘ ਆ, ਪਿੰਡ ਝਾਲੀ ਵਾਲਾ। ਮੱਕੀ ਦੀ ਆ ਜਿਹੜਾ ਦਾਣਾ ਮੰਡੀ 'ਚ ਹੋਇਆ ਕਾਰਨਾਮਾ ਕੀਤਾ ਜ਼ਿਮੀਂਦਾਰਾਂ ਦੇ ਨਾਲ, ਨਿਹੱਕ ਤਿੰਨ ਬੰਦੇ ਦੱਸੋ, ਤੇ ਆ 40, 50, 100 ਭਈਆ ਕਹਿੰਦੇ ਪੈ ਗਿਆ ਉਹਨਾਂ ਨੂੰ। ਉਹਨਾਂ ਕੀ ਕਿਹਾ? ਸਿਰਫ ਕਿਸਾਨਾਂ ਦਾ ਕੀ ਮੁੱਦਾ ਹੁੰਦਾ ਵੀ ਸਾਡੀ ਜਿਹੜੀ ਫਸਲ ਆ ਉਹ ਖਰਾਬ ਨਾ ਹੋਵੇ, ਬਾਰਿਸ਼ ਦਾ ਮੌਸਮ ਆ। ਉਹਨਾਂ ਜਾ ਕੇ ਇਹ ਭਈਆਂ ਨੂੰ ਕਿਹਾ ਵੀ ਸਾਡੀ ਜਿਹੜੀ ਮੱਕੀ ਪਈ ਆ ਨਾ ਥੱਲੇ, ਇਹਨੂੰ ਚੱਕ ਕੇ ਆਪਾਂ ਟਰਾਲੀ 'ਚ ਲੱਦ ਦਿਓ, ਜਦੋਂ ਦੇਣ ਲੱਗੋ ਅਸੀਂ ਲਿਆਵਾਂਗੇ। ਇੰਨੀ ਗੱਲ ਕਹਿਣ ਦੀ ਦੇਰ ਉਹ ਉਹਨਾਂ ਦੀ ਪਤਾ ਨੀ ਦਾਰੂ ਪੀਤੀ ਆ, ਡਰਿੰਕ ਕੀਤੀ ਹੋਈ, ਕੋਈ ਏਦਾਂ ਚਾਂਸ, ਉਹ ਆਣ ਕੇ ਬੰਦੇ ਉਹਨਾਂ ਨੂੰ ਤਿੰਨਾਂ ਨੂੰ ਪੈ ਗਏ। ਉਹ ਬਜ਼ੁਰਗ।
ਪਿਆ ਸਾਰੇ?
ਹਾਂਜੀ।
ਕਿਹਦੇ ਕਹੇ ਤੇ ਹਮਲਾ ਕੀਤਾ?
ਇਹ ਦੇਖੋ ਜੀ, ਇਹ ਤਾਂ ਮੈਂ ਤੇ ਮੁੱਦਾ ਇਹ ਹਟਾਉਣਾ ਵੀ ਜਿਹੜਾ ਮੁਨੀਮ ਆ ਘੋਗੀ, ਉਹਦੇ ਨਾਂ ਤੇ ਹੋਇਆ ਇਹ ਕੰਮ। ਮੁਨੀਮ ਦਾ ਕੰਮ ਕੀ ਹੁੰਦਾ? ਮੁਨੀਮ ਦਾ ਕੰਮ ਹੁੰਦਾ ਆਪਦੀ ਜਿਹੜੀ ਜਨਤਾ ਮਗਰ ਖੜੀ ਉਹਨੂੰ ਸੁਧਾਰਨਾ ਵੀ ਹਾਂ ਆਪਾਂ ਆਹ ਕੰਮ ਕਰਨਾ ਕਿ ਨਹੀਂ ਕਰਨਾ। ਨਹੀਂ ਕਰਨਾ ਤੂੰ ਦੱਸ, ਜ਼ਿਮੀਂਦਾਰਾਂ ਦਾ ਨਿਹਾਕੀ ਤਗੜ ਦਿਆ। ਚੌਧਰੀ ਆ ਇਹ, ਇਹਦੇ ਅੰਡਰ 'ਚ ਸਾਰੀ ਲੇਬਰ ਹੈਗੀ ਆ। ਜੇ ਉਹਨਾਂ ਕੀ ਆ ਸਾਡੀ ਮੱਕੀ ਸਿਰਫ ਲੱਦ ਕੇ ਟਰਾਲੀ 'ਚ ਲੋਡ ਕਰਨ ਦੇ, ਇਹਦਾ ਕਰਕੇ ਵੀ ਆਪਾਂ ਉਹਨਾਂ ਨੂੰ ਮੰਜੇ ਤੇ ਬਾਅਦ ਛੇ ਟਾਂਕੇ ਬਜ਼ੁਰਗ ਦੇ ਲੱਗੇ, 85 ਸਾਲ ਦਾ ਬਜ਼ੁਰਗ, ਉਹ ਦੇਖੋ ਕਿੱਦਾਂ ਲੱਗਦਾ, ਅਜੇ ਤੱਕ ਉਹ ਬੋਲ ਨਹੀਂ ਹੋ ਰਿਹਾ।
14 ਸਾਲ ਦਾ ਬੱਚਾ।
ਤੇ 14 ਸਾਲ ਦਾ ਬੱਚਾ ਜਿਹੜਾ ਦੇਖੋ ਸਵੇਰੇ ਰੋਟੀ ਸ਼ਾਮਾਂ ਲੈ ਗਿਆ ਤੇ ਉਹਦੇ ਤੇ ਸਿਰ 'ਚ ਗਲੀ ਕਰ ਦਿੱਤੀ। ਤੇ ਦੂਜਾ ਬੰਦਾ ਜਿਹੜਾ ਮੇਜਰ ਸਿੰਘ ਆ, ਉਹ 40, 42 ਸਾਲ ਦਾ ਬੰਦਾ ਉਹ ਆ, ਤੇ ਉਹਦੇ ਸਿਰ 'ਚ ਵੀ ਮਾਰਿਆ ਉਹਦੇ, ਤੇ ਫਿਰ ਉਹਦਾ ਦਾੜ੍ਹੀ ਵੀ ਪੱਟ ਕੇ ਉਹਦਾ ਪਾੜਤੀ ਆ, ਛਾਤੀ ਤੋਂ ਵਾਲ ਲਾਹ ਦਿੱਤੇ। ਇਹ ਕੀ ਕਾਨੂੰਨ ਆ ਕਿੱਥੋਂ ਦਾ? ਇਹ ਭਈਆਂ ਨੂੰ ਇੰਨੀ ਖੁੱਲ੍ਹ ਮਿਲ ਗਈ ਸਾਡੇ ਪੰਜਾਬ 'ਚ ਵੀ ਆਪਾਂ ਇੱਥੇ ਆਣ ਕੇ ਵੀ ਆ ਜ਼ਿਮੀਂਦਾਰਾਂ ਨੂੰ ਕੁੱਟ ਮਾਰ ਕਰਨੀ ਆ। ਇਹ ਆੜ੍ਹਤੀਆ ਕਿੱਥੇ ਆ? ਆੜ੍ਹਤੀਆ ਵੀ ਨਹੀਂ ਕੋਈ ਬੋਲ ਸਕਦਾ ਵੀ ਸਾਡੀ ਆੜ੍ਹਤ ਦੇ ਉੱਪਰ ਕੀ ਆ। ਅੱਜ ਇਹਦੀ ਆੜ੍ਹਤ ਦੇ ਉੱਪਰ ਜ਼ਿਮੀਂਦਾਰ ਦੇ ਇੰਨੀਆਂ ਸੱਟਾਂ ਲੱਗੀਆਂ, ਬੰਦਾ ਮਰ ਜਾ, ਫਿਰ ਇਹ ਆੜ੍ਹਤੀਏ ਨੂੰ ਵੀ ਪਤਾ ਲੱਗਣਾ ਮੇਰੇ ਆਹ ਕੰਮ ਹੋ ਗਿਆ।
ਹੁਣ ਮੰਗ ਕੀ ਕਰਨਾ ਚਾਹੁੰਦੇ ਹੋ?
ਮੰਗ ਮੈਂ ਇਹ ਕਰਨੀ ਚਾਹੁੰਦਾ ਕਿ ਇਹਨਾਂ ਨੂੰ ਇਨਸਾਫ ਮਿਲੇ। ਇਹ ਜਿੰਨਾ ਜਿੰਨਾ ਇਹਨਾਂ ਦੇ ਕਾਰਨਾਮਾ ਸੱਟਾਂ ਲੱਗੀਆਂ, ਇਹਨਾਂ ਨੂੰ ਇਨਸਾਫ ਚਾਹੀਦਾ, ਭਈਆਂ ਨੂੰ ਪੂਰੀ ਸਜ਼ਾ ਚਾਹੀਦੀ, ਨਹੀਂ ਤਾਂ ਬਾਹਰ ਚਾਹੀਦੇ ਮੰਡੀ ਚੋਂ, ਇਹਦਾ ਕਾਨੂੰਨ ਚਾਹੀਦਾ।
ਇੱਕ ਆੜ੍ਹਤੀ ਦੀਆਂ ਦੁਕਾਨ ਦੇ ਜਿਹੜੇ ਸ਼ੀਸ਼ੇ ਤੋੜੇ ਗਏ, ਉਹ ਦੋਸ਼ ਹੈ ਕਿ ਕਿਸਾਨਾਂ ਨੇ ਸ਼ੀਸ਼ੇ ਤੋੜੇ, ਉਹ ਕੀ ਮਾਮਲਾ ਵਾ?
ਦੇਖੋ ਭਾਜੀ, ਇਹ ਵੀ ਮੈਂ ਦੱਸ ਦਿੰਦਾ। ਹੁਣ ਇਹ ਦੱਸੋ, ਤਿੰਨ ਬੰਦੇ ਆ ਜਿਹੜੇ ਜ਼ਿਮੀਂਦਾਰ, ਉਹ ਆਪਦੀ 100 ਬੰਦੇ ਤੋਂ ਜਾਨ ਬਚਾਉਣਗੇ ਕਿ ਇਹਦੇ ਸ਼ੀਸ਼ੇ ਤੋੜਨਗੇ? ਉਹ ਤੇ ਇਹਨਾਂ ਦੇ ਆਪਦੇ ਭਈਏ ਜਿਹੜੇ ਇਧਰੋਂ ਰੋੜਾ ਚਲਾ ਰਹੇ ਆ, ਇਹਨਾਂ ਨੇ ਆਪਦਾ ਬਚਾਅ ਕੀਤਾ ਤਾਂ ਆਪਦੀ ਦੁਕਾਨ ਦੇ ਸ਼ੀਸ਼ੇ 'ਚ ਵੱਜਣ ਡਏ ਆ। ਤੇ ਉਹ ਕਹਿੰਦੇ ਵੀ ਇਹਨਾਂ ਤੋੜਿਆ। ਇਹਨਾਂ ਤੋਂ ਯਾਰ ਇੱਕ ਦਾ ਗੁੱਟ ਟੁੱਟ ਗਿਆ ਈ ਉਹ ਮੇਜਰ ਸਿੰਘ ਦਾ, ਦੂਜਾ ਬਜ਼ੁਰਗ ਦੇਖੋ, ਤੁਸੀਂ ਆਪ ਹੀ ਦੇਖ ਲਓ, ਕੈਮਰੇ ਤੇ ਤੁਹਾਡੀ ਵੀਡੀਓ ਆਈ ਹੋਣੀ ਆ ਵੀ ਕਿੱਦਾਂ ਉਹ ਬਜ਼ੁਰਗ ਦੇ ਉਹ ਰੋੜੇ ਮਾਰ ਲੂਗਾ ਕਿ ਆਪਣੀ ਜਾਨ ਬਚਾਊਗਾ, ਜਿਹੜਾ ਬੰਦਾ ਨਿਹੱਕ ਪਿਆ ਮੰਜੇ ਤੇ ਇਸ ਟਾਈਮ।
ਉਹ ਤਾਂ ਸੀਸੀਟੀਵੀ ਕੈਮਰੇ ਵੀ ਹੈਗੇ, ਖੰਗਾਲਣੇ ਚਾਹੁੰਦੇ?
ਮੈਂ ਕਿਹਾ ਜੇ ਅਸੀਂ, ਮੈਂ ਹੁਣ ਇਹ ਵੀ ਕਹਿ ਰਿਹਾ, ਮੈਂ ਵੀ ਕਿਸਾਨ ਹਾਂ, ਮੈਂ ਕਹਿ ਰਿਹਾ ਕਿ ਜੇ ਸੀਸੀਟੀਵੀ ਕੈਮਰੇ 'ਚ ਸਾਡੇ ਬੰਦਿਆਂ ਦੇ ਰੋੜੇ ਵੱਜੇ ਵੀ ਇਹਨਾਂ ਸ਼ੀਸ਼ੇ ਤੋੜਿਆ ਤੇ ਅਸੀਂ ਸਵੇਰੇ ਪਵਾ ਕੇ ਦਊਂਗਾ, ਪਹਿਲੇ ਨੰਬਰ ਤੇ ਆਪ ਪਵਾ ਕੇ ਦਊਂਗਾ, ਜੇ ਇਦਾਂ ਦੀ ਕੋਈ ਗੱਲਬਾਤ।
ਜੇ ਭਈਆਂ ਨੂੰ
ਜੇ ਭਈਆਂ ਤੇ ਫਿਰ ਭਈਆਂ ਦਾ ਜਾਂ ਮੁਨੀਮ ਆਊਗਾ ਹੱਕਦਾਰ ਤੇ ਜਾਂ ਉਹ ਭਈਏ ਖੁਦ ਆਪ ਆਉਣਗੇ।
घटना हुई थी।
हाँ जी।
क्या नाम है तुम्हारा?
मेरा नाम मिथिलेश ठाकुर।
क्या आज घटना क्या हुई mandi में?
ਅੱਜ ਪਰਸੋਂ ਦਾ ਗੱਲ ਹੈਗਾ ਜੀ। ਪਰਸੋਂ ਬੰਦੇ ਸੁੱਤਾ ਪਿਆ ਸੀ, ਕਹਿੰਦਾ ਚੁੱਪ ਕਰਕੇ ਸੋ ਜਾਓ। ਬੰਦੇ ਬੋਲਦਾ ਸੀ, ਉਹਨੂੰ ਕੁੱਟਣ ਲੱਗ ਪਿਆ, ਮਾਰਾ ਇੱਥੇ ਮੇਰੇ ਕੋਲ ਟੱਟੀਆਂ ਲਗਾਇਆ ਜੀ। ਮੈਂ ਕੁਝ ਨਹੀਂ ਬੋਲਿਆ ਉਦੋਂ ਤੇ ਗਲਤੀ ਮੈਂ ਰਹਿਣ ਦਿੱਤਾ। ਮੈਂ ਕਿਹਾ ਚਲੋ ਕੋਈ ਬਾਤ ਨਹੀਂ, ਸ਼ਰਾਬ ਪਿਆ ਤਾਂ ਰਹਿਣ ਦੋ। ਅੱਜ ਫਿਰ ਕੁੱਟਣ ਲੱਗ ਪਿਆ ਜੀ। ਅੱਜ ਕੁੱਟਣ ਲੱਗ ਪਿਆ ਉਹਨੂੰ ਮੈਂ ਕਿਹਾ ਜੀ ਸਰਦਾਰ ਜੀ, ਬੰਦੇ ਨੂੰ ਕਾਹਨੂੰ ਛੇੜਨਾ ਹੈ ਤੁਸੀਂ? ਜਿਹੜਾ ਤੁਹਾਡੇ ਮਾਲਕ ਹੈਗਾ, ਜਿਹੜਾ ਚੌਧਰੀ ਹੈ, ਉਹਨੂੰ ਕਹੋ। ਸਾਡਾ ਉਹਦੇ ਬਾਪੂ ਦਾ ਗਲਤੀ ਨਹੀਂ ਹੈ ਕੋਈ। ਬਾਪੂ ਜਿਹੜਾ ਹੈਗਾ ਨਾ, ਬਾਪੂ ਕਹਿੰਦਾ ਰਹਿਣ ਦੇ, ਰਹਿਣ ਦੇ। ਠੀਕ ਹੈ ਜੀ। ਬਾਪੂ ਜਿਹੜਾ ਨਾ, ਬਾਪੂ ਸਾਰੀ ਤੇਰੀ ਬਹਿ ਕੇ ਸਿਖਾਇਆ। ਤਿੰਨ ਬੰਦੇ ਅਸੀਂ, ਉਹ ਇਹ ਸਾਰੇ ਬੰਦੇ ਆਪੇ ਕਮਾਲਦੇ ਹੈਗਾ ਜੀ। ਜਿਹੜਾ ਬੰਦੇ ਉੱਤੇ ਸੁੱਤਾ ਪਿਆ, ਉਹਨੂੰ ਮੈਂ ਸਮਝਾਣ ਗਿਆ, ਉਹਨੂੰ ਕੁੱਟਣ ਲੱਗ ਪਿਆ। ਇਕੱਠੇ ਹੋ ਗਿਆ ਮਾਲ, ਉਹਨੂੰ ਕੀ ਕਰਨਾ, ਗਿੱਲੇ ਮਾਲ ਇਕੱਠੇ ਹੋ ਗਿਆ। ਉਹਨਾਂ ਦੇ ਕੰਮ ਨਹੀਂ ਸੀਗਾ, ਉਹਦੇ ਮਾਲ ਢੇਰ ਲਾ ਕੇ ਤਿਰਪਾਲ ਲਾ ਕੇ ਢੰਗ ਦਿਆ ਸੀ ਜੀ। ਉਹ ਸੋ ਗਿਆ, ਸਾਰੀ ਧੂਪ ਮੇਰੀ ਸੋ ਗਿਆ। ਹੁਣ ਆਪਾਂ ਕਮਲ ਦੇ ਮਾਲ ਭਰ ਕੇ ਆਇਆ, ਹੁਣ ਟਰਾਲੀ ਆਣੇ ਵਾਲਾ ਸੀਗਾ, ਹੁਣ ਭਰਨਾ ਸੀ ਹੋਰ। ਆਪਾਂ 133 ਨੰਬਰ ਦੁਕਾਨ ਤੇ ਜੀ। ਤੇ ਉਹ ਕਹਿੰਦਾ ਕੁੱਟਣ ਲੱਗ ਪਿਆ, ਮੇਰੇ ਗਲ ਦਬ ਦਿਆ ਜੀ, ਗਲਾ ਦਬ ਦਿਆ। ਫਿਰ वो क्या, मैं जान छुड़ा के भागा वहाँ से, तो 133 नंबर दुकान थे, तो मेरी ईटा पत्थर ला के शीशा तोड़ दिया जी।
उनका आरोप है कि तुमने 150 बंदे लेकर उन पर हमला किया, उनको चोटिल किया।
नहीं जी, नहीं जी। नहीं जी।
तो उसके चोटें कैसे लगी है?
तो चोट वोट कैसे कोई लगा होगा, हम यही दो तीन तीन आदमी तो भाग गए हैं वहाँ से। फिर ईटा पत्थर चलाने का हम भाग गए हैं जी।
वो बोलते हैं Punjab में आकर प्रवासी लोग गुंडागर्दी कर रहे हैं।
नहीं जी, हम भाग गए हैं, इतना बंदा है पूछ लो, हम भागे तीनों तो रपेट रपेट के हमारे को अंदर भागे, तो उसके अंदर में जाके शीशा तोड़ा है। गेट लगा लिए, शीशा लगा लिए, गेट लगाए तो शीशा तोड़ दिया जी।
ਮੈਂ ਤਾਂ ਇੱਥੋਂ ਬਾਹਰ ਸੀ, ਹੁਣੇ ਹੀ ਆਇਆ। ਮੈਨੂੰ ਤੇ ਮੇਰੇ ਮਨੀਮ ਸਾਹਿਬ ਤੇ ਮੇਰੇ ਲੇਬਰ ਵਾਲੇ ਫੋਨ ਕਰਦੇ ਸੀ ਜੀ ਇੱਥੇ ਕੋਈ ਹੰਗਾਮਾ ਕਰਦੇ। ਸਾਡੀ ਲੇਬਰ ਨਾ ਕਿਸੇ ਹੋਰ ਦੇ ਵੀ ਕੰਮ ਜਦੋਂ ਘੱਟ ਹੋਵੇ ਫੜ ਲੈਂਦੀ ਹੈ ਜੀ ਕੰਮ। ਤੇ ਉਹਨਾਂ ਕਿਤੇ ਇਹ ਹੋਰ ਆ ਬਾਠ ਟ੍ਰੇਡਿੰਗ ਵਾਲੇ, ਇਹਨਾਂ ਦਾ ਕੰਮ ਫੜਿਆ ਸੀ ਜ਼ਿਮੀਂਦਾਰ ਦੇ ਜਿਹੜੇ ਝੱਲ ਤੋਂ ਆ ਮੇਜਰ ਹੋਣੀ ਕੋਈ, ਤੇ ਉਹ ਕਿਤੇ ਝਾੜੂ ਝੂੜੂ ਮਾਰਨ ਚ ਲੇਟ ਹੋ ਗਏ, ਉਹਨੇ ਗਾਲਾਂ ਗੂਲਾਂ ਕੱਢ ਸਿੱਟੀਆਂ ਇਹਨਾਂ ਨੂੰ। ਤੇ ਇਹ ਬਾਅਦ ਵਿੱਚ ਲੇਬਰ ਵਾਲੇ ਵੀ ਥੋੜਾ ਜਿਹਾ ਔਖੇ ਤੱਤੇ ਹੋਏ ਆ ਕਿਤੇ, ਜੋ ਵੀ ਦੁਕਾਨ 'ਚ ਵੜ ਗਿਆ ਉਹ ਕੁੱਟਦੇ ਹੀ ਜ਼ਿਆਦਾ। ਉਹਨਾਂ ਨੇ ਇਹਨਾਂ ਨੂੰ ਕੁੱਟਣ ਦੇ ਮਾਰਿਆ। ਉਹਨਾਂ ਜਦੋਂ ਅੰਦਰੋਂ ਲੋਕ ਲਾ ਲਿਆ ਜੀ, ਇਹਨਾਂ ਨੇ ਸ਼ੀਸ਼ੇ ਭੰਨੇ ਆ ਅੰਦਰ ਆਣ ਕੇ ਮਾਰ ਮਾਰ ਕੇ। ਆ ਦੇਖਿਆ ਹੀ ਆ ਤੁਸੀਂ ਇਹ ਦੁਕਾਨ ਦਾ ਹਾਲ ਕੀ ਕੀਤਾ ਆ। ਸਾਰੇ ਸ਼ੀਸ਼ੇ ਭੰਨ ਭੰਨ ਕੇ ਗੁੰਡਾਗਰਦੀ ਫੁੱਲ ਕੀਤੀ, ਡਾਂਗਾਂ ਨਾਲ ਤੇ ਇੱਟਾਂ ਨਾਲ ਇਹ ਸਾਰਾ ਸਾਡਾ ਆਫਿਸ ਤੋੜਿਆ। ਤੇ ਬਹੁਤ ਮਾੜੀ ਗੱਲ ਹੈ ਜੀ ਇਹ। ਮਤਲਬ ਜੇ ਕਿਸੇ ਲੇਬਰ ਨਾਲ ਹੋ ਵੀ ਗਿਆ, ਲੇਬਰ ਕੰਮ ਕਦੇ ਘੱਟ ਕਰਦੀ ਕਦੇ ਵੱਧ ਕਰਦੀ, ਪਰ ਇਹ ਕਿਸੇ ਦੀਆਂ ਦੁਕਾਨਾਂ ਤੋੜਨ ਦਾ ਕੀ ਮਤਲਬ ਹੈ ਜੀ? ਇਹ ਬਿਲਕੁਲ ਧੱਕੇਸ਼ਾਹੀ ਹੈ, ਇਹਦਾ ਇਨਸਾਫ ਮਿਲਣਾ ਚਾਹੀਦਾ।
ਕੀ ਦੁਕਾਨ ਦਾ ਨਾਮ ਕੀ, ਕਿੰਨਾ ਨੰਬਰ ਦੁਕਾਨ ਹੈ?
ਸੰਜਮ ਟ੍ਰੇਡਿੰਗ ਕੰਪਨੀ ਹੈ ਜੀ, 133 ਨੰਬਰ ਦੁਕਾਨ ਹੈ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਆ ਮੈਨੂੰ ਲੱਗਦਾ ਜੀ ਅੱਧਾ ਹੀ ਘੰਟਾ ਹੋਇਆ ਹੋਊ।
9 ਵਜੇ ਦੀ।
ਮੈਂ ਆਪਣੇ ਹੋਰ ਦਫ਼ਤਰ ਗਿਆ ਸੀ ਏਜੰਸੀ ਵਾਲੇ ਤੇ ਮੈਨੂੰ ਇਹ ਪਿੱਛੇ ਫੋਨ ਕਰਦੇ, ਮੈਨੂੰ ਬਾਹਰੋਂ ਕਿਤੇ ਫੋਨ ਆਇਆ ਤੇ ਇਹਦਾ ਤਾਂ ਮੇਰੇ ਕੋਲ ਚੱਕ ਨਹੀਂ ਹੋਇਆ ਤੇ ਲੇਬਰ ਹੋਰ ਕਿਸੇ ਦਾ ਚੱਕਿਆ ਤੇ ਮੈਂ ਭੱਜਿਆ ਉੱਥੋਂ। ਜਦੋਂ ਉਹਨੇ ਦੱਸਿਆ ਵੀ ਇਦਾਂ ਲੜਾਈ ਹੋ ਗਈ ਆ ਤੇ ਉਹ ਮਾਰਨ ਨੂੰ ਫਿਰਦੇ ਸਾਡੇ ਬੰਦਿਆਂ ਨੂੰ ਤੇ ਦਫ਼ਤਰ ਤੇ ਵੀ ਮਤਲਬ ਹਮਲਾ ਕੀਤਾ ਉਹਨਾਂ ਨੇ। ਮੈਂ ਉੱਥੋਂ ਭੱਜਿਆ ਤੇ ਆਉਂਦਿਆਂ ਨੂੰ ਆ ਸਾਰੀ ਘਟਨਾ ਹੋਈ ਹੋਈ ਹੈ।
ਹੁਣ ਪੁਲਿਸ ਨੂੰ ਸੂਚਿਤ ਕਰਤਾ ਤੁਸੀਂ?
ਆ ਮੈਂ ਕਰ ਰਿਹਾ ਜੀ, ਬਲਕਾਰ ਮੁੰਸ਼ੀ ਨੂੰ ਫੋਨ ਕੀਤਾ, ਉਹ ਇੱਥੋਂ ਬਦਲ ਹੋ ਗਿਆ ਸੀ ਤਾਂ ਮੈਂ ਹੁਣ ਹੋਰ ਇੱਕ ਨੰਬਰ ਤੇ ਆ ਉਹ ਤੇ ਕਾਲ ਕਰਨ ਦੀ ਕੋਸ਼ਿਸ਼ ਕਰ ਰਿਹਾ।
ਕੀ ਮੰਗ ਕੀ ਕਰਨਾ ਚਾਹੁੰਦੇ ਹੋ?
ਮੰਗਿਆ ਜੀ ਇਹ ਗੁੰਡਾਗਰਦੀ ਹੈ ਸ਼ਰੇਆਮ, ਬਿਲਕੁਲ ਗੁੰਡਾਗਰਦੀ ਆ। ਲੇਬਰ ਆ, ਇੰਨਾ ਤਬਕਾ ਬੈਠਾ ਵਿਚਾਰਾ ਕਿ ਇਹਨਾਂ ਨੂੰ ਪਿਆਰ ਨਾਲ ਜਾਂ ਕਿਤੇ ਮਾੜਾ ਮੋਟਾ ਦਾਬੇ ਨਾਲ ਤਾਂ ਕੰਮ ਕਰਾ ਲਓਗੇ ਤੇ ਜੇ ਇਹਨਾਂ ਨੂੰ ਕੁੱਟਣ ਬਹਿ ਜਾਓਗੇ ਤਾਂ ਪਿੱਛੇ ਜਾ ਕੇ ਹੋਰ ਆੜ੍ਹਤੀਆਂ ਦੇ ਦਫ਼ਤਰ ਤੋੜੋਗੇ ਤੇ ਇਹ ਕੋਈ ਸ਼ਰਾਫਤ ਵਾਲਾ ਕੰਮ ਆ ਜੀ? ਇਹ ਤਾਂ ਗੁੰਡਾਗਰਦੀ ਹੋ ਗਈ।
ਕਿੰਨੇ ਕੁ ਲੋਕ ਸੀਗੇ ਇਹ?
ਪੰਜ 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 ਚ ਪੰਜ ਜਣੇ।
ਮੈਂ ਤਾਂ ਇੱਥੇ ਨਹੀਂ ਸੀ, ਕਿੰਨੇ ਸੀ? ਇਹ ਸਾਡੇ ਮਨੀਮ ਸਾਹਿਬ ਦਫ਼ਤਰ ਦੇ ਅੰਦਰ ਸੀਗੇ ਤੁਸੀਂ?
ਚਾਰ ਪੰਜ ਜਣੇ, ਹਾਂ, ਅੰਦਰ ਸੀ ਜਦੋਂ ਅੰਦਰ।
ਪੰਜ ਪੰਜ ਕੁ ਜਣੇ ਸੀ ਜਿਨ੍ਹਾਂ ਨੇ ਮੁੰਡਿਆਂ ਨੇ ਇਹ ਆਣ ਕੇ ਸ਼ੀਸ਼ੇ ਭੰਨੇ ਆ ਜੀ ਸਾਰੇ।
ਮੈਂ ਤਾਂ ਅੰਦਰ ਕੰਮ ਕਰਦਾ ਸੀ ਬੈਠਾ।
ਇਹ ਹੈ ਝੱਲ ਨੂੰ ਬਿਲੋਂਗ ਕਰਦੇ ਲਈ ਝੱਲ ਨੂੰ ਸਾਰੇ ਜੀ।
ਮੇਜਰ ਸਿੰਘ ਨਾਂ ਸੀ ਉਹਦਾ ਕੋਈ।